ਕਹਾਣੀ ਜਿਸਦਾ ਸਿਰਲੇਖ ਹੈ ਸ਼ਹੀਦ, ਲੇਖਕ ਕੇ.ਐਲ. ਗਰਗ। ਅੱਜਕੱਲ੍ਹ ਮੇਰਾ ਪੁੱਤਰ ਮੇਰੇ ਕੋਲੋਂ ਬੜੇ ਹੀ ਅਜੀਬੋ-ਅਜੀਬ ਸਵਾਲ ਪੁੱਛਣ ਲੱਗ ਪਿਆ ਹੈ। ਬੁਝਾਰਤਾਂ ਵਰਗੇ, ਫੁੱਲਝੜੀਆਂ ਵਰਗੇ, ਆਤਿਸ਼ਬਾਜ਼ੀਆਂ, ਪਟਾਕਿਆਂ ਅਤੇ ਬਰਛਿਆਂ ਵਰਗੇ ਸਵਾਲ। ਕਈ-ਕਈ ਸਵਾਲ ਤਾਂ ਮੇਰੇ ਅੰਦਰਲੇ ਘੁੱਪ ਹਨੇਰੇ ਵਿੱਚ ਮਸ਼ਾਲ ਵਾਂਗ ਜਗਣ ਲੱਗਦੇ ਨੇ ਤੇ ਕਈ ਜੁਗਨੂੰਆਂ ਵਾਂਗ ਝਪ-ਝਪ ਕਰਕੇ ਜਗਣ-ਬੁਝਣ ਲੱਗ ਪੈਂਦੇ ਹਨ। ਕਿਸੇ-ਕਿਸੇ ਸਵਾਲ ਕਰਨ ਵੇਲੇ ਤਾਂ ਉਹ ਮੈਨੂੰ ਆਪਣੇ ਮੋਢਿਆਂ 'ਤੇ ਬੈਠਾ ਪ੍ਰਤੀਤ ਹੁੰਦਾ ਹੈ, ਜਿਸਦੇ ਭਾਰ ਹੇਠਾਂ ਮੇਰਾ ਵਡੱਪਣ ਛੋਈ-ਮੋਈ ਹੋਣ ਲੱਗਦਾ ਹੈ। ਇੱਕ ਦਿਨ ਦੇਸ਼-ਭਗਤ ਇਨਕਲਾਬੀਆਂ ਦੀਆਂ ਜੀਵਨੀਆਂ ਦੀ ਕਿਤਾਬ ਪੜ੍ਹਦਾ-ਪੜ੍ਹਦਾ ਪੁੱਛਣ ਲੱਗਾ, "ਡੈਡੀ, ਸ਼ਹੀਦ ਕੌਣ ਹੁੰਦੇ ਨੇ?" ਸ਼ਾਇਦ ਉਹਨੇ ਫਾਂਸੀ 'ਤੇ ਝੂਲਦੇ, ਗੋਲੀਆਂ ਨਾਲ ਬਿੰਨ੍ਹੇ ਤੇ ਤੇਜ਼-ਧਾਰ ਹਥਿਆਰਾਂ ਨਾਲ ਜ਼ਿਬ੍ਹਾ ਕੀਤੇ ਕੁਝ ਬੰਦਿਆਂ ਦੀਆਂ ਤਸਵੀਰਾਂ ਦੇਖ ਲਈਆਂ ਹੋਣ ਤੇ ਸਹਿਜ ਭਾਅ ਹੀ ਇੱਕ ਮੋਏ ਬੰਦੇ ਦਾ ਅਕਸ ਉਹਦੇ ਜ਼ਿਹਨ ਵਿੱਚ ਆ ਖਲੋਤਾ ਹੋਵੇ, ਜਿਹਨੂੰ ਸ਼ਹੀਦ ਦਾ ਦਰਜਾ ਮਿਲ ਗਿਆ ਹੋਵੇ। ਪਲ ਦੀ ਪਲ ਮੈਨੂੰ ਕੁਝ ਨਹੀਂ ਔੜਦਾ। ਮੈਂ ਹੈਰਾਨੀ ਨਾਲ ਉਹਦੇ ਚਿਹਰੇ ਵੱਲ ਦੇਖਣ ਲੱਗਦਾ ਹਾਂ। ਮੈਨੂੰ ਜਾਪਦਾ ਹੈ ਜਿਵੇਂ ਇਹ ਸਵਾਲ ਮੇਰੇ ਗਿਆਨ ਲਈ ਇੱਕ ਵੰਗਾਰ ਵਾਂਗ ਆਇਆ ਹੋਵੇ ਤੇ ਮੇਰਾ ਸਾਰਾ ਗਿਆਨ ਵੱਡੀ ਨਹਿਰ ਦੇ ਝਾਲ ਵਿੱਚ ਫਸੀ ਲਾਸ਼ ਵਾਂਗ ਗੇੜੇ ਕੱਢਣ ਲੱਗ ਪਿਆ ਹੋਵੇ, ਅਰਥਹੀਣ, ਨਿਰਉਦੇਸ਼ ਤੇ ਬੇਥੱਵੇ ਗੇੜੇ। ਮੈਂ ਸੰਭਾਲਣ ਦਾ ਯਤਨ ਕਰਦੇ ਹੋਏ ਦੱਸਣ ਦੀ ਕੋਸ਼ਿਸ਼ ਕੀਤੀ, "ਕੁਝ ਲੋਕ ਆਪਣੇ ਲਈ ਨਹੀਂ ਸਗੋਂ ਦੂਜਿਆਂ ਲਈ ਜਿਉਂਦੇ-ਮਰਦੇ ਨੇ। ਕਾਮਨ ਕਾਜ਼ ਲਈ ਲੜਦੇ ਨੇ, ਫਾਂਸੀਆਂ ਚੜ੍ਹਦੇ ਨੇ ਤੇ।" "ਕਾਮਨ ਕਾਜ਼?" ਮੁੰਡੇ ਨੂੰ ਇਹ ਸ਼ਬਦ ਸਮਝ ਨਹੀਂ ਪਏ ਸਨ। "ਸਾਂਝੇ ਕਾਰਜਾਂ ਲਈ ਮਰਨਾ। ਨਿਤਾਣਿਆਂ ਅਤੇ ਨਿਥਾਵਿਆਂ ਲਈ ਮਰਨ ਵਾਲੇ ਸ਼ਹੀਦ ਹੁੰਦੇ ਨੇ, ਫਾਂਸੀ ਦੇ ਰੱਸੇ ਚੁੰਮਣ ਵਾਲੇ ਮਰਜੀਵੜੇ ਹੁੰਦੇ ਨੇ, ਮੇਰੇ ਬੇਟੇ।" "ਹੀਰੋ ਹੁੰਦੇ ਨੇ ਜਾਂ ਬਣਾਏ ਜਾਂਦੇ ਨੇ, ਡੈਡੀ?" ਮੁੰਡਾ ਇੱਕ ਹੋਰ ਸਵਾਲ ਉਲਾਰਦਾ ਹੈ। "ਕਦੀ-ਕਦੀ ਬਣਾਏ ਵੀ ਜਾਂਦੇ ਨੇ, ਬੇਟੇ। ਸਿਆਸਤਦਾਨ ਸਭ ਕੁਝ ਕਰ ਸਕਦੇ ਨੇ। ਕਾਲਿਆਂ ਦਾ ਹੀਰੋ ਗੋਰਿਆਂ ਲਈ ਹਮੇਸ਼ਾ ਜ਼ੀਰੋ ਹੀ ਰਿਹਾ ਤੇ ਗੋਰਿਆਂ ਨੇ ਆਪਣਾ ਜ਼ੀਰੋ ਵੀ ਸਦਾ ਹੀਰੋ ਬਣਾ ਕੇ ਹੀ ਪੇਸ਼ ਕੀਤਾ। ਕਾਲਾ ਹੀਰੋ ਵੀ ਉਹਨਾਂ ਲਈ ਬਾਸਟਰਡ ਹੀ ਰਿਹਾ।" "ਬਾਸਟਰਡ? ਹਰਾਮਦਾ?" "ਕੀ ਕੋਈ ਸਾਰੀ ਦੁਨੀਆ ਦਾ ਸ਼ਹੀਦ ਨਹੀਂ ਅਖਵਾ ਸਕਦਾ, ਡੈਡੀ?" ਪ੍ਰਸ਼ਨ ਜਿੰਨਾ ਸੁਭਾਵਿਕ ਹੀ ਸੀ, ਉੱਤਰ ਓਨਾ ਹੀ ਗੁੰਝਲਦਾਰ।
ਕਦੇ ਮੌਕਾ ਜ਼ਰੂਰ ਆਏਗਾ ਬੇਟੇ, ਪਰ ਅਜੇ ਧੁੰਦ ਹੈ, ਹਨੇਰਾ ਹੈ, ਸਾਜ਼ਿਸ਼ਨੁਮਾ ਮਾਹੌਲ ਹੈ। ਪਿਛਲੇ ਦਿਨੀਂ ਪੰਜਾਬ ਦੇ ਇੱਕ ਉੱਘੇ ਸ਼ਹਿਰ ਵਿੱਚ ਇੱਕ ਹਾਦਸਾ ਵਾਪਰ ਗਿਆ। ਦੋ ਫ਼ਿਰਕੇ ਆਪਸ ਵਿੱਚ ਉਲਝ ਪਏ। ਤੇਜ਼ਧਾਰ ਹਥਿਆਰਾਂ ਨਾਲ ਲੜਾਈ ਹੋਈ। ਪੁਲਿਸ ਨੂੰ ਗੋਲੀ ਵੀ ਚਲਾਉਣੀ ਪਈ ਸੀ। ਇੱਕ ਫ਼ਿਰਕੇ ਦਾ ਕਾਫ਼ੀ ਜਾਨੀ ਨੁਕਸਾਨ ਹੋਇਆ। ਇੱਕ ਅਖ਼ਬਾਰ ਨੇ ਸੁਰਖ਼ੀ ਲਾਈ। ਦੇਸ਼ ਦੇ ਅਮਨ ਪਸੰਦ ਸ਼ਹਿਰੀਓ ਪਰ ਕੁਝ ਤੱਤਵੋਂ ਨੇ ਤੇਜ਼ਧਾਰ ਹਥਿਆਰੋਂ ਸੇ ਹਮਲਾ ਕੀਆ। ਜਵਾਬੀ ਕਾਰਵਾਈ ਮੇਂ ਕੁਛ ਗੁੰਡੇ ਮਾਰੇ ਗਏ ਔਰ ਬਹੁਤ ਸੇ ਜ਼ਖ਼ਮੀ ਹੁਏ। ਦੂਜੇ ਫ਼ਿਰਕੇ ਦੀਆਂ ਅਖ਼ਬਾਰਾਂ ਨੇ ਮੋਟੇ ਅੱਖਰਾਂ ਵਿੱਚ ਖ਼ਬਰ ਛਾਪੀ। ਧਰਮ ਦੀ ਰੱਖਿਆ ਕਰਦੇ ਹੋਏ ਕੁਝ ਬਹਾਦਰ ਲੋਕ ਸ਼ਹੀਦ ਹੋਏ। ਉਨ੍ਹਾਂ ਦਾ ਨਾਂ ਇਤਿਹਾਸ ਦੇ ਵਰਕਿਆਂ 'ਤੇ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਏਗਾ, ਜਿਨ੍ਹਾਂ ਨੇ ਧਰਮ ਹੇਤ ਆਪਣੇ ਸੀਸ ਕਟਾਏ। ਮੇਰਾ ਪੁੱਤਰ ਦੋਵੇਂ ਅਖ਼ਬਾਰਾਂ ਲੈ ਕੇ ਮੇਰੇ ਕੋਲ ਆਇਆ ਤੇ ਅਖ਼ਬਾਰਾਂ ਮੇਰੇ ਮੂਹਰੇ ਧਰ ਕੇ ਪੁੱਛਣ ਲੱਗਾ, "ਡੈਡੀ, ਸ਼ਹੀਦ ਗੁੰਡੇ ਕਦੋਂ ਹੋ ਜਾਂਦੇ ਨੇ ਤੇ ਗੁੰਡੇ ਸ਼ਹੀਦ ਕਦੋਂ ਬਣ ਜਾਂਦੇ ਨੇ?" ਇਹ ਛੋਟੀ ਲੜਾਈ ਹੈ ਮੇਰੇ ਬੇਟਾ। ਇੱਕ ਫ਼ਿਰਕੇ ਦੇ ਸ਼ਹੀਦ ਵਿਰੋਧੀ ਫ਼ਿਰਕੇ ਲਈ ਹਮੇਸ਼ਾ ਗੁੰਡੇ ਹੀ ਰਹਿੰਦੇ ਨੇ ਤੇ ਆਪਣੇ ਗੁੰਡੇ ਵੀ ਉਹਨਾਂ ਨੂੰ ਸ਼ਹੀਦ ਹੀ ਲੱਗਦੇ ਨੇ। "ਫਿਰ ਉਹਨਾਂ ਦੀ ਪਛਾਣ ਕੌਣ ਕਰੇਗਾ? ਕਿਵੇਂ ਹੋਵੇਗੀ ਉਹਨਾਂ ਦੀ ਪਛਾਣ ਡੈਡੀ?" ਵੱਡੀ ਫ਼ੈਸਲਾਕੁੰਨ ਲੜਾਈ ਹੀ ਉਹਨਾਂ ਦੀ ਪਛਾਣ ਕਰਾਏਗੀ। ਤੂੰ ਜਦੋਂ ਵੱਡੀ ਲੜਾਈ ਲਈ ਤਿਆਰ ਹੋਵੇਂਗਾ, ਤੈਨੂੰ ਸਭ ਸਮਝ ਆ ਜਾਏਗਾ। ਪਰ ਹਾਲੇ ਵਕਤ ਨਹੀਂ ਆਇਆ, ਹਾਲੇ ਤਾਂ। "ਵਕਤ ਕਦੋਂ ਆਏਗਾ ਡੈਡੀ?" ਮੁੰਡੇ ਦੀ ਅਜੇ ਵੀ ਤਸੱਲੀ ਨਹੀਂ ਸੀ ਹੋ ਰਹੀ। ਮੈਂ ਮੁੰਡੇ ਦੇ ਪ੍ਰਸ਼ਨ ਦੀ ਰੌਸ਼ਨੀ ਵਿੱਚ ਬੜੀ ਹੀ ਗੰਭੀਰਤਾ ਨਾਲ ਸੋਚਣ ਲੱਗਾ। ਮੇਰੀ ਸੋਚ ਵਿੱਚ ਉਹ ਬੇਚੈਨ ਲੋਕ ਆਉਂਦੇ ਨੇ ਜੋ ਸਾਰੀ ਮਨੁੱਖਤਾ ਲਈ ਚੰਗੇ ਸੁਪਨੇ ਬੀਜਣ ਦਾ ਅਹਿਦ ਕਰਕੇ ਤੁਰੇ। ਮਨੁੱਖ ਦੀ ਹੋਣੀ ਦੀ ਤਰਤੀਬ ਬਦਲਣ ਲਈ ਉਹਨਾਂ ਮਸ਼ਾਲਾਂ ਚੁੱਕੀਆਂ, ਪਰ ਅੱਧ ਵਿਚਾਲੇ ਹੀ ਰਹਿ ਗਏ ਤੇ ਉਹਨਾਂ ਦੀਆਂ ਅੱਖਾਂ ਦੀਆਂ ਝਿੰਮਣੀਆਂ ਵਿੱਚ ਸੂਹੀ ਸਵੇਰ ਰੱਤ ਬਣ ਕੇ ਫੈਲ ਗਈ ਸੀ। ਮੈਨੂੰ ਇੱਕ ਇਨਕਲਾਬੀ ਦੇ ਕਹੇ ਸ਼ਬਦ ਚੇਤੇ ਆਉਂਦੇ ਨੇ। ਜਦੋਂ ਅਸੀਂ ਮਨੁੱਖੀ ਆਜ਼ਾਦੀ ਲਈ ਜੱਦੋ-ਜਹਿਦ ਸ਼ੁਰੂ ਕੀਤੀ ਸੀ ਤਾਂ ਸਾਨੂੰ ਡਾਕੂ ਕਿਹਾ ਜਾਂਦਾ ਸੀ, ਬੈਂਡਿਟਜ਼। ਜਦੋਂ ਸਾਡੀ ਤਹਿਰੀਕ ਥੋੜ੍ਹੀ ਸਫਲ ਹੋਈ ਤਾਂ ਅਸੀਂ ਅੱਤਵਾਦੀ ਹੋ ਗਏ। ਜਦੋਂ ਕਾਮਯਾਬੀ ਸਾਡੇ ਪੈਰ ਚੁੰਮਣ ਲੱਗੀ ਤਾਂ ਅਸੀਂ ਇਨਕਲਾਬੀ ਅਖਵਾਉਣ ਲੱਗੇ ਤੇ ਜਦੋਂ ਅਸੀਂ ਲੜਾਈ ਜਿੱਤ ਲਈ ਤਾਂ ਦੇਸ਼ ਭਗਤ ਬਣ ਗਏ ਤੇ ਸਾਡੇ ਵਿਛੜੇ ਸਾਥੀ ਸ਼ਹੀਦ। ਅਜੇ ਇੱਕ ਲੰਬੀ ਲੜਾਈ ਮਨੁੱਖ ਨੇ ਲੜਨੀ ਹੈ ਸਾਂਝੇ ਸ਼ਹੀਦ ਪੈਦਾ ਕਰਨ ਲਈ, ਮੇਰੇ ਬੇਟੇ, ਸਾਂਝੇ ਸ਼ਹੀਦ। ਮੈਂ ਆਪਣੀ ਸੋਚ ਵਿੱਚੋਂ ਨਿਕਲਦਿਆਂ ਆਖਦਾ ਹਾਂ। "ਕੌਣ ਲੜੇਗਾ ਇਹ ਲੜਾਈ ਡੈਡੀ?" ਹੁਣ ਮੁੰਡਾ ਜਿਵੇਂ ਇਸ ਲੜਾਈ ਦੀ ਤਾਂਘ ਰੱਖਦਾ ਹੋਵੇ। "ਤੂੰ ਵੀ ਲੜ ਸਕਦੈਂ।" "ਮੈਂ ਵੀ?" "ਤੇਰੇ ਬੱਚੇ ਵੀ ਤੇ ਸ਼ਾਇਦ ਉਹਨਾਂ ਦੇ ਬੱਚੇ ਵੀ। ਅੰਤਿਮ ਤੇ ਫ਼ੈਸਲਾਕੁੰਨ ਲੜਾਈ।"
ਮੇਰਾ ਜਵਾਬ ਸੁਣ ਕੇ ਮੁੰਡਾ ਚੁੱਪ ਹੋ ਗਿਆ ਸੀ। ਸ਼ਾਇਦ ਉਹ ਲੜਾਈ ਦੀ ਤਿਆਰੀ ਬਾਰੇ ਸੋਚਣ ਲੱਗ ਪਿਆ ਸੀ। ਕਈ ਦਿਨ ਇੰਜ ਹੀ ਬੀਤ ਗਏ। ਮੁੰਡੇ ਵਿੱਚ ਕਾਫ਼ੀ ਤਬਦੀਲੀ ਆਉਣ ਲੱਗ ਪਈ ਸੀ। ਉਹ ਲੋੜ ਨਾਲੋਂ ਜ਼ਿਆਦਾ ਹੀ ਗੰਭੀਰ ਰਹਿਣ ਲੱਗ ਪਿਆ ਸੀ। ਨਿੱਕੀ-ਨਿੱਕੀ ਗੱਲ ਨੂੰ ਵੀ ਪੁਣਨ-ਛਾਨਣ ਲੱਗ ਪਿਆ ਸੀ। ਇੱਕ ਦਿਨ ਆ ਕੇ ਕਹਿਣ ਲੱਗਾ, "ਡੈਡੀ, ਡੈਡੀ, ਆਪਣਾ ਗੁਆਂਢੀ ਰਾਮ ਲਾਲ ਸ਼ਹੀਦ ਹੋ ਗਿਐ।" "ਬੇਟੇ, ਰਾਮ ਲਾਲ ਸ਼ਹੀਦ ਨਹੀਂ ਹੋਇਆ, ਮਰਿਆ ਹੈ। ਉਹਦੀ ਮੌਤ ਹੋ ਗਈ ਹੈ। ਮਰ ਗਿਆ ਹੈ ਰਾਮ ਲਾਲ।" "ਨਹੀਂ ਡੈਡੀ, ਰਾਮ ਲਾਲ ਸ਼ਹੀਦ ਹੋਇਐ।" ਮੇਰਾ ਮੁੰਡਾ ਵਾਰ-ਵਾਰ ਆਖੀ ਜਾ ਰਿਹਾ ਸੀ। ਮੰਨਣ ਵਿੱਚ ਹੀ ਨਹੀਂ ਸੀ ਆ ਰਿਹਾ। "ਉਹ ਕਿਵੇਂ?" ਆਖ਼ਿਰ ਮੈਂ ਤੰਗ ਆ ਕੇ ਪੁੱਛਿਆ। "ਉਹਦੀ ਘਰਵਾਲੀ ਮੁਹੱਲੇ ਦੀਆਂ ਤੀਵੀਆਂ ਨੂੰ ਦੱਸ ਰਹੀ ਸੀ ਬਈ ਉਹ ਜਿੰਨਾ ਚਿਰ ਜਿਊਂਦਾ ਰਿਹਾ, ਬਿਮਾਰੀ, ਗਰੀਬੀ ਤੇ ਭੁੱਖ ਨਾਲ ਹੀ ਘੁਲਦਾ ਰਿਹਾ ਤੇ ਅਖ਼ੀਰ ਮੁੱਕ ਗਿਆ ਲੜਦਾ-ਲੜਦਾ।" ਮੁੰਡੇ ਨੇ ਬੜੀ ਹੀ ਗੰਭੀਰਤਾ ਨਾਲ ਕਿਹਾ। ਮੇਰੀਆਂ ਅੱਖਾਂ ਵਿੱਚ ਬਿਜਲੀ ਚਮਕਣ ਲੱਗ ਪਈ ਸੀ। ਪਲ ਦੀ ਪਲ ਮੈਨੂੰ ਜਾਪਿਆ ਜਿਵੇਂ ਮੇਰੇ ਮੁੰਡੇ ਨੂੰ ਉਸ ਅਮੁੱਕ ਲੜਾਈ ਦੀ ਸਮਝ ਪੈ ਗਈ ਹੋਵੇ ਜੋ ਸਾਡੇ ਸਾਂਝੇ ਸ਼ਹੀਦਾਂ ਨੇ ਅਜੇ ਲੜਨੀ ਹੈ।